400-400 ਦੀ ਚੱਪਲ ਆ ਤਾਂ। ਹਜ਼ਾਰ ਹਜ਼ਾਰ ਵਾਲੀ ਚੱਪਲ ਸਿਰਫ 400 ਰੁਪਏ ਦੀ। ਆਹ ਦੇਖ। ਇੱਧਰ ਸਾਰੇ, ਇੱਧਰ 250।
300, 300, 300, 300, 250। 300, 250, 300, 250, 600 ਵਾਲਾ 300।
ਸੈੱਟ ਦੇਖੋ ਕਿੰਨੇ ਸੋਹਣੇ ਸੋਹਣੇ ਆ। ਇੱਧਰ ਕੁੜਤੇ ਵਗੈਰਾ ਲੱਗੇ ਆ ਜੀ। ਹੋਗੇ। ਸਾਡੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਆਪੋ ਆਪੋ ਘਰੇ ਨੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਅੱਜ ਅਸੀਂ ਤੁਹਾਨੂੰ ਬਲੌਗ ਦਿਖਾਵਾਂਗੇ ਦੁਸਹਿਰੇ ਗਰਾਊਂਡ ਦੀਆਂ ਰੌਣਕਾਂ, ਠੀਕ ਆ। ਮੇਲਾ ਦੁਸਹਿਰੇ ਦਾ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਪਤਾ ਲੱਗ ਹੀ ਗਿਆ ਹੋਊਗਾ ਕਿ ਮਤਲਬ ਕਿ ਮੇਲਾ ਸਾਰਾ ਜਿਹੜਾ ਉਹ ਚੱਲ ਪਿਆ ਆ ਤੇ ਰੌਣਕਾਂ ਉੱਥੇ ਬਹੁਤ ਜ਼ਿਆਦਾ ਲੱਗ ਰਹੀਆਂ ਆ। ਤੇ ਅੱਜ ਵੀ ਅਸੀਂ ਉੱਥੇ ਦਿਖਾਵਾਂਗੇ ਤੁਹਾਨੂੰ ਕਿੰਨੀਆਂ ਕੁ ਰੌਣਕਾਂ ਆ। ਤੇ ਬਲੌਗ ਨਾਲ ਇੱਦਾਂ ਹੀ ਬਣੇ ਰਹੋ। ਤੇ ਕਿਹੜੀਆਂ ਕਿਹੜੀਆਂ ਉੱਥੇ ਸੇਲਾਂ ਵਗੈਰਾ ਲੱਗੀਆਂ ਕਰਵਾ ਚੌਥ ਤੇ, ਤੁਹਾਨੂੰ ਪਤਾ ਕਿ ਹੁਣ ਅੱਗੇ ਫੈਸਟੀਵਲ ਆ ਰਹੇ ਆ ਹਨਾ, ਕਰਵਾ ਚੌਥ, ਦੀਵਾਲੀ ਸਾਰੇ ਆ ਰਹੇ ਆ ਨਾ। ਤੇ ਮਤਲਬ ਕਿ ਸ਼ਾਪਿੰਗ ਤੁਹਾਨੂੰ ਪਤਾ ਹੀ ਆ ਕਿ ਸਾਡੇ ਵਰਗੀਆਂ ਨੂੰ
बात तो सही है।
ਬਹੁਤ ਜ਼ਿਆਦਾ ਸ਼ਾਪਿੰਗ ਦੀ ਲੋੜ ਹੁੰਦੀ ਆ। ਤੇ ਹੁਣ ਅਸੀਂ ਵੀ ਸ਼ਾਪਿੰਗ ਕਰਾਂਗੇ ਤੇ ਤੁਸੀਂ ਵੀ ਵੀਡੀਓ ਦੇਖਿਓ ਤੇ ਜ਼ਰੂਰ ਵਿਜ਼ਿਟ ਕਰਿਓ। ਤੁਸੀਂ ਵੀ ਕਰਿਓ ਆਪਣੇ ਕਰਵਾ ਚੌਥ, ਦੀਵਾਲੀ ਦੀ, ਸਾਰੇ ਫੈਸਟੀਵਲ ਦੀ ਉੱਥੋਂ ਸ਼ਾਪਿੰਗ। ਤੇ ਦਿਖਾਉਂਦੇ ਆ ਤੁਹਾਨੂੰ ਉੱਥੇ ਕਿਹੜੀ ਕਿਹੜੀ ਸੇਲ ਲੱਗੀ ਆ। ਤੇ ਚਲੋ ਚੱਲਦੇ ਆ ਮੇਲੇ ਤੇ, ਤੇ ਦਿਖਾਉਂਦੇ ਆ ਤੁਹਾਨੂੰ ਉੱਥੇ ਦੀਆਂ ਰੌਣਕਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ।
ਇੱਧਰ ਦੇਖੋ ਜੀ, ਆ ਬੱਚਿਆਂ ਦੇ ਝੂਟੇ ਸ਼ੁਰੂ ਹੋਏ ਹੋਏ ਆ। ਡਰੈਗਨ ਰਾਈਡ ਆ, ਬੱਚੇ ਲੈ ਰਹੇ ਆ। ਤੇ ਬੱਚਿਆਂ ਦੀ ਟ੍ਰੇਨ ਲੱਗੀ ਪਈ ਆ। ਇੱਧਰ ਬੱਚੇ ਟੱਪਣ ਵਾਲਾ ਜੰਪਿੰਗ ਉਹ ਲੱਗਾ ਪਿਆ, ਨਿਆਣੇ ਉੱਥੇ ਖੇਡ ਰਹੇ ਆ। ਦੇਖ ਸਕਦੇ ਆ, ਡਰੈਗਨ ਝੂਲੇ ਦੀ ਟਿਕਟ 40 ਰੁਪਏ ਆ।
ਰੌਣਕ ਬਹੁਤ ਜ਼ਿਆਦਾ ਆਈ ਹੋਈ ਆ। ਇੱਧਰ ਵੀ ਦੇਖ ਸਕਦੇ ਆ ਵੀ ਪਕੌੜਾ ਬਹੁਤ ਵਧੀਆ ਆ। ਰੌਣਕ ਮੇਲਾ ਬਹੁਤ ਜ਼ਿਆਦਾ ਲੱਗਾ ਆ ਇੱਧਰ ਵੀ। ਰਸ਼ ਦੇਖੋ, ਰਸ਼ ਦੇਖ ਸਕਦੇ ਹੋ ਤੁਸੀਂ ਕਿੰਨਾ ਆ ਮੇਲੇ ਵਿੱਚ, ਰਸ਼ ਬਹੁਤ ਜ਼ਿਆਦਾ ਆ। ਤੇ ਚਲੋ ਅੱਗੇ ਚੱਲਦੇ ਆ ਹੁਣ। ਰੌਣਕ ਮੇਲਾ ਬਹੁਤ ਆ, ਜਲਦੀ ਜਲਦੀ ਤੁਸੀਂ ਵੀ ਦੇਖਣ ਆਓ ਆਪਣੀ ਫੈਮਿਲੀ ਨੂੰ ਲੈ ਕੇ। ਇਹਨਾਂ ਦੀ 40 ਰੁਪਏ ਟਿਕਟ ਆ ਜੀ। ਇੱਧਰ ਲੈਮਨ ਸੋਡਾ ਜੀ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ।
ਇੱਧਰ ਸਾਰੇ ਜੀ ਕੱਪ ਪਲੇਟਾਂ ਦੇਖੋ। ਕਿੰਨੇ ਦੀ ਅੰਕਲ ਜੀ ਆ ਦਰਜਨ? 300 ਦੀ? 300 ਰੁਪਏ ਦੀ 6 ਜੀ। ਦੇਖੋ ਕਿੰਨੇ ਸੋਹਣੇ ਸੋਹਣੇ ਆ, ਭਾਰੇ ਆ ਬਹੁਤ ਵਧੀਆ।
ਉਹ ਨਹੀਂ ਆ, ਨਹੀਂ।
ਆਹ ਕੀ ਆ?
ਬੋਲ ਹੁੰਦੇ ਆ।
ਬਹੁਤ ਸਮਾਨ ਹੈ ਇਹਨਾਂ ਤੋਂ, ਲੈ ਸਕਦੇ ਹੋ ਤੁਸੀਂ ਇਹ ਵੀ ਇੱਥੋਂ ਆ ਕੇ। ਦੇਖੋ ਭਰਾ ਪਿਆ ਮੇਲਾ ਸਾਰਾ, ਬਹੁਤ ਰਸ਼ ਪਿਆ ਹੋਇਆ। ਆਓ। ਇੱਧਰ ਰਬੜ ਬੈਂਡ ਵਗੈਰਾ 10 ਰੁਪਏ ਦੀ ਸੇਲ, 10 ਰੁਪਏ ਦੀ ਸੇਲ ਹੈ ਜੀ, ਜੋ ਮਰਜ਼ੀ ਲਓ।
ਸਾਰੀ 10-10 ਰੁਪਏ ਦੀ ਸੇਲ ਹੈ, ਜੋ ਮਰਜ਼ੀ ਲੈ ਲਓ ਜੀ, ਬਿੰਦੀਆਂ ਦੇ ਪੱਤੇ।
10-10 ਰੁਪਏ ਦੀ ਆ। 10 ਰੁਪਏ ਦੀ ਕੋਈ ਵੀ ਚੀਜ਼। ਸੋਹਣੀਆਂ ਸੋਹਣੀਆਂ ਚੂੜੀਆਂ। ਮੇਰਾ ਹੋ ਗਿਆ ਹੁਣ। ਖੋਲਦੇ ਆ, ਖੋਲਦੇ, ਖੁੱਲਦਾ ਨਹੀਂ, ਘਰ ਜਾ ਖੁੱਲਣਾ। ਘਰ ਜਾ ਕੇ ਖੁੱਲਣਾ।
ਆ ਰਿੰਗ ਦੇ ਦੋ। ਪੈਨ ਕਿੱਡਾ ਵੱਡਾ ਆ। ਤੇ ਉਹ ਜਿਹੜੇ ਵੱਡੀਆਂ ਹੁੰਦੀਆਂ ਨਾ।
ਪਾਣੀ ਪਾ ਉਹ ਤੇ ਥੱਲੇ ਦੀ। ਬਾ ਖਾਣਾ ਨਹੀਂ, ਖਾਣਾ ਨਹੀਂ, ਫੇਰ ਫੜ ਲਾ।
ਇਹ ਕਿੰਨੇ ਦੀ ਆ ਸੇਲ? 20-20 ਰੁਪਏ ਸਾਰੀ ਸੇਲ। ਇੱਥੋਂ ਸਾਰੀ 20 ਰੁਪਏ ਸੇਲ ਹੈ ਜੀ। ਚੂੜੀਆਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ।
ਕਿੰਨੇ ਦੇ ਕਹਿੰਦੇ?
ਉਹ ਤਾਂ 20 ਦੀ ਸੇਲ ਕਹਿੰਦੇ ਆ। ਚੂੜੀਆਂ ਨਹੀਂ ਪਤਾ ਕਿੰਨੇ। ਚੂੜੀਆਂ ਕਿੰਨੇ ਦੀਆਂ ਭਾਜੀ ਆ?
50 ਰੁਪਏ ਦਾ।
50 ਰੁਪਏ ਦਾ ਸਾਰਾ ਸੈੱਟ।
ਅੱਗੇ ਜਾ ਕੇ ਲੈਣੇ।
ਇੱਧਰ ਪਰਸ ਵਗੈਰਾ ਜੀ ਦੇਖੋ ਕਿੰਨੇ ਸੋਹਣੇ ਸੋਹਣੇ ਆਏ। ਦੇਖੋ ਕਿੰਨੇ ਸੋਹਣੇ ਸੋਹਣੇ ਪਰਸ ਆ। 100 ਰੁਪਏ ਦਾ, 100 ਦਾ, 100 ਰੁਪਏ ਦਾ, 100 ਰੁਪਏ ਦਾ। ਕਿੰਨਾ ਵਧੀਆ ਪਰਸ। ਸਾਈਡ ਕਿੱਟ ਵਾ, ਸਾਈਡ ਕਿੱਟ ਵਾ। ਇੱਧਰ ਵੱਡੇ ਵੀ ਮਿਲ ਜਾਣੇ ਆ ਤੁਹਾਨੂੰ, ਵੱਡੇ ਵੀ ਲੈ ਸਕਦੇ ਹੋ। ਦੇਖੋ ਕਿੰਨੇ ਸੋਹਣੇ ਸੋਹਣੇ ਬੈਗ।
ਦੇਖੋ ਰਸ਼ ਹੀ ਰਸ਼ ਹੈ ਜੀ। ਇੱਧਰ ਵੀ ਬੈਗ ਆ ਹੈਂਡਮੇਡ। ਕਿੰਨੇ ਕਿੰਨੇ ਦੇ ਭਾਜੀ ਆ? ਕਿੰਨੇ ਕਿੰਨੇ ਦੇ? 50 ਰੁਪਏ ਕੇ? 50-50 ਰੁਪਏ ਦੇ ਆ ਜੀ। 50-50 ਰੁਪਏ ਦੇ ਆ। ਆਹ ਵਾਲਾ, ਆਹ ਵਾਲਾ ਭਾਜੀ, ਇਹ 150 ਦਾ। ਇੱਧਰ 150 ਵਾਲੇ ਆ, ਆਹ 50 ਰੁਪਏ ਦੇ।
ਆ ਸਾਰੇ 150।
150। ਆਪੂ ਬਣਵਾਏ ਆ ਇਹ, ਹੈਂਡਮੇਡ ਆ, ਹੱਥ ਨਾਲ ਬਣਵਾਏ ਆ। ਪਿਕਚਰ ਵਗੈਰਾ ਆ ਗਿਆ ਜੀ, 20-20 ਰੁਪਏ ਸੇਲ, 20-20 ਰੁਪਏ ਦੀ ਸੇਲ।
ਤਿੰਨ। ਭਾਈ, ਕੀ ਪ੍ਰਾਈਸ ਇਹਦਾ?
20 ਰੁਪਏ। ਇਹ ਛੱਲੇ ਵੀ ਆ ਕਿੰਨੇ ਸੋਹਣੇ ਸੋਹਣੇ।
ਰੈੱਡ ਵਾਲਾ ਦੇ ਦਿਓ।
ਆ ਸੁੱਖੂ ਨੂੰ ਲੈ ਦੇ।
ਸਿਰ ਤੇ ਪਾਉਣੇ ਹੁੰਦੇ ਆ।
ਉਹ ਦੂਜੇ ਰੱਖਦੀ ਨਹੀਂ, ਇਹ ਕੱਪੜੇ ਦਾ ਰੱਖ ਲੈਣਾ। ਲੈਣਾ ਸੁੱਖੂ, ਲੈਣਾ ਲੈਣਾ।
ਕਲਰ ਕੋਈ ਹੋਰ ਦੇਖੋ, ਗਾਈ ਟਾਈਪ ਆ ਨਾ, ਜਿਹੜਾ ਸਾਰਿਆਂ ਨੂੰ ਪੈ ਜਾਵੇ।
ਆ ਪਿੰਕ ਸਾਰਿਆਂ ਨਾਲ ਪੈ ਜਾਣਾ, ਪਰ ਨਾ ਉਹ ਮੈਲੇ ਜਿਹੇ ਹੋਏ ਪਏ।
ਉਹ ਅੱਗੇ ਪਏ ਆ ਉਹਦੇ।
ਆਹ ਵਾਲੇ।
ਉਹ ਥੋੜੀ ਮੋਤੀ ਹੈ।
ਆ ਭਾਜੀ ਕਿੰਨੇ ਦੇ? 150 ਦੇ। ਇੱਧਰ ਕੁੜਤੇ ਵਗੈਰਾ ਲੱਗੇ ਆ ਜੀ।
ਕਿੰਨੇ ਕਿੰਨੇ ਦੇ ਭਾਜੀ ਆ ਕੁੜਤੇ?
ये 350।
350 ਦਾ?
ਜੀ।
ਤੇ ਉਹ ਲੌਂਗ ਵਾਲੇ, ਜਿਹੜੇ ਲੌਂਗ ਵਾਲੇ ਆ?
ये
ਇਹ ਕਿੰਨੇ ਦੇ? 1200 ਦਾ ਪੂਰਾ ਸੈੱਟ ਆ।
1200।
1200 ਦਾ ਪੂਰਾ ਸੈੱਟ। ਧਾਗੇ ਦੀ ਕਢਾਈ ਆ ਉਹਦਾ, ਵਧੀਆ ਆ। 350 ਦੇ ਜੀ। ਮਿੰਟੂ ਚੱਪਲ ਸਟੋਰ ਵੀ ਆ ਜੀ ਇੱਥੇ ਹੁਸ਼ਿਆਰਪੁਰ। ਹੁਸ਼ਿਆਰਪੁਰ ਦਾ ਮਿੰਟੂ ਚੱਪਲ ਸਟੋਰ। 400-400 ਦੀ ਚੱਪਲ ਆ ਤਾਂ। ਹਜ਼ਾਰ ਹਜ਼ਾਰ ਵਾਲੀ ਚੱਪਲ ਸਿਰਫ 400 ਰੁਪਏ ਦੀ। ਆਹ ਦੇ ਕਿੰਨੀ ਸੋਹਣੀ ਆ। 400-400 ਦੀਆਂ ਚੱਪਲਾਂ। ਹੁਸ਼ਿਆਰਪੁਰ ਇਹਨਾਂ ਦੀ ਦੁਕਾਨ ਵੀ ਆ, ਮਿੰਟੂ ਚੱਪਲ ਸਟੋਰ, ਦੇਖ ਸਕਦੇ ਹੋ ਤੁਸੀਂ। 400-400 ਦੀ ਚੱਪਲ। ਸੈੱਟ ਦੇਖੋ ਕਿੰਨੇ ਸੋਹਣੇ ਸੋਹਣੇ ਨੇ। 10-10 ਰੁਪਏ ਸੇਲ ਆ ਸਾਰੀ। ਲੈ ਲੈ, ਲੈ ਲੈ। ਲੈਣੀ? 10-10 ਰੁਪਏ ਸੇਲ ਸਾਰੀ।
ਨਹੀਂ ਲੈਣਾ? ਨਹੀਂ, ਕੁਛ ਨਹੀਂ ਮੰਨਦੀ, ਕਿੱਦਾਂ ਦੀ ਯਾਰ।
ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
170 ਦੇ ਦੋ ਭਾਂਡੇ ਆ।
ਬਾਲਟੀਆਂ, ਵੱਡੇ ਵੱਡੇ ਡੱਲੂ, ਵੱਡੇ ਵੱਡੇ ਜੱਗ ਭਾਂਡਿਆਂ ਦੇ ਵਿੱਚ ਤੁਹਾਡੇ ਸ਼ਹਿਰ ਵਿੱਚ ਆ ਚੁੱਕੇ ਨੇ। 170 ਦੇ ਦੋ, 90 ਦਾ ਇੱਕ। ਅੱਜ, ਅੱਜ, ਅੱਜ।
ਇਹਨਾਂ ਨਹੀਂ ਕਹਿੰਦੀ।
170 ਦੇ ਦੋ, 90 ਦਾ ਇੱਕ ਭਾਂਡਾ। 170 ਦੇ ਦੋ ਭਾਂਡੇ, 90 ਦਾ ਇੱਕ ਭਾਂਡਾ। ਸੇਲ ਇੱਧਰ ਆ, ਧਿਆਨ ਕਿੱਧਰ ਆ, ਸੇਲ ਇੱਧਰ ਆ, ਇੱਧਰ ਆ, ਇੱਧਰ ਆ। ਆ ਗਈ ਸੇਲ, 170 ਦੇ ਦੋ ਭਾਂਡੇ, 90 ਦਾ ਇੱਕ ਭਾਂਡਾ। ਬੱਲੇ ਬੱਲੇ ਆ ਗਈ ਅੰਮ੍ਰਿਤਸਰ ਵਾਲੇ ਸੇਲ। ਸੇਲ ਇੱਧਰ ਆ, ਧਿਆਨ ਕਿੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ। ਵੱਡੀਆਂ ਵੱਡੀਆਂ ਬਾਲਟੀਆਂ, ਵੱਡੇ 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 ਜੱਗ ਭਾਂਡਿਆਂ ਦੇ ਵਿੱਚ ਤੁਹਾਡੇ ਸ਼ਹਿਰ ਵਿੱਚ ਆ ਚੁੱਕੇ ਨੇ। 117 ਦੇ
ਪੰਜਾਬੀ ਜੁੱਤੀ।
300, 250, 350। ਭਈਆ, ਪੰਜਾਬੀ ਜੁੱਤੀ 250।
ਸਾਰੀਆਂ 250-250 ਦੀਆਂ?
ਆ 300, ਆ 250, ਆ 350, ਆ 300।
ਇਹ 150 ਰੁਪਏ। ਜੁੱਤੀ ਦੇ ਤੋਂ ਹੈਗੀ। ਟਰਾਈ ਕਰ ਲਓ ਮੈਮ।
ਇਹਦਾ ਕੀ ਪ੍ਰਾਈਸ?
300 ਰੁਪਏ ਜੀ ਸਾਰੀ। ਬਾਕੀ ਟਰਾਈ ਕਰਕੇ ਦੇਖੋ। ਦੇਖ ਲਓ ਟਰਾਈ ਕਰਕੇ।
300-300 ਦੀਆਂ ਸਾਰੀਆਂ ਜੀ ਚੱਪਲ। ਇੱਧਰ 250 ਦੀ, ਇੱਧਰ 250।
ਆਜੋ, 300, 300, 300, 300, 250। ਚਲੋ ਜੀ, 300, 250, 300, 250, 600 ਵਾਲਾ 300।
ਇਹ 20-20 ਰੁਪਏ ਸੇਲ ਸਾਰੀ। ਇਹ 20 ਰੁਪਏ ਸੇਲ। ਆਹੋ, ਆ 20 ਰੁਪਏ ਸਾਰੀ ਸੇਲ। ਆ ਛੱਲੇ ਵੀ ਇਹ ਲੱਗੇ ਹੋ। ਜਲਦੀ ਜਲਦੀ ਆਓ ਤੁਸੀਂ, ਵਿਜ਼ਿਟ ਕਰੋ। ਰਸ਼ ਦੇਖੋ ਤੁਸੀਂ ਕਿੰਨਾ। ਤੁਹਾਨੂੰ ਰੋਜ਼ ਹੀ ਜੇ ਇਸ ਵੀਡੀਓ ਨੂੰ ਜ਼ਿਆਦਾ ਪਿਆਰ ਮਿਲੂਗਾ ਤਾਂ ਫਿਰ ਅਸੀਂ ਰੋਜ਼ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ। ਇਹ ਦੇਖੋ। ਇੱਧਰ ਗੇਮਾਂ ਵਗੈਰਾ ਲੱਗੀਆਂ ਆ ਜੀ, ਦੇਖ ਸਕਦੇ ਹੋ ਤੁਸੀਂ। ਭੂਤ ਬੰਗਲਾ ਜੀ, ਦੇਖ ਸਕਦੇ ਹੋ ਤੁਸੀਂ। ਇੱਧਰ ਭੂਤ ਦਾ
प्रोग्राम लेकर आए हैं।
ਇੱਧਰ ਵੀ ਆ 10-10 ਰੁਪਏ ਦੇ ਝੂਲੇ ਜੀ।
मारुति कार चल रहा है, मारुति कार खड़ी लक्कड़ की चिकनी द्वार पर। एक साथ चार गाड़ी का मुकाबला होगा, खड़ी लक्कड़ की चिकनी द्वार पर। चल गया ही सर्कस, चुप ही मत।
ਇੱਧਰ ਗੇਮਾਂ ਵਗੈਰਾ।
बांट नहीं बांट, तेरा हाथ चलेगी बात, किसी को मत बांट।
ਬੰਦੂਕ ਦਾ ਨਿਸ਼ਾਨਾ। ਇੱਧਰ ਕੈਪਾਂ ਦੀ ਦੁਕਾਨ ਆ ਜੀ।
टिकट का दाम 50 रुपए, चालू शुरू कराने वाले हैं, चालू शुरू कराने वाले हैं। इधर से है पर्ची इधर से मिल रहा है टिकट, टिकट का दाम 50 रुपए।
ਇੱਧਰ ਟੈਡੀ ਵਗੈਰਾ ਦੇਖੋ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਆ। ਰਾਹ 'ਚ ਦੇਖੋ।
छोटे बच्चों का टिकट नहीं लग रहा जी, छोटे बच्चों का टिकट नहीं लग रहा।
80 ਰੁਪਏ ਇੱਕ ਪੀਸ,
मारुति का बहुत टिकट, छोटे बच्चों का टिकट नहीं लग रहा।
80 ਰੁਪਏ ਦਾ ਇੱਕ ਪੀਸ।
इधर से लो, इधर से लो, इधर से मिल रहा है पर्ची, इधर से मिल रहा है टिकट, टिकट का दाम 50 रुपए। गाड़ी स्टार्ट कराओ, फिर प्रोग्राम चालू शुरू कराओ। गाड़ी स्टार्ट कराओ, फिर प्रोग्राम।
ਬਾਹਰੋਂ ਵੀ ਦੇਖੋ ਜੀ ਰੌਣਕਾਂ ਬਾਹਰ ਦੀਆਂ। ਇੱਧਰ ਬਾਹਰ ਵੀ ਬਹੁਤ ਦੁਕਾਨਾਂ ਲੱਗ ਚੁੱਕੀਆਂ, ਇਹ ਤੁਹਾਨੂੰ ਹੁਣ ਫੇਰ ਦਿਖਾਵਾਂਗੇ। ਸਕਦੇ ਆ ਤੁਸੀਂ ਗੱਡੀਆਂ ਮੋਟਰਸਾਈਕਲ ਕਿੰਨੇ ਖੜੇ ਆ ਤੇ ਰਸ਼ ਬਹੁਤ ਜ਼ਿਆਦਾ ਆ, ਭਰਿਆ ਪਿਆ ਆ ਮੇਲਾ ਜੀ। ਤੁਸੀਂ ਵੀ ਜ਼ਰੂਰ ਆਇਓ। ਚਲੋ ਇੱਥੇ ਵੀਡੀਓ the and ਕਰਦੇ ਆ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਹੈ ਤਾਂ। ਤੇ ਚਲੋ ਮਿਲਦੇ ਆ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ। ਹੱਸਦੇ ਰਹੋ, ਵਸਦੇ ਰਹੋ।